ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਧੂਰੀ ਕਾਰ ਬਾਜ਼ਾਰ ਤੇ। ਬਾਕੀ ਆਪਣੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਘਰੇਲੂ ਵੀਡੀਓ ਪਾਉਂਦੇ ਰਹਿੰਦੇ ਹਾਂ, ਗੱਡੀਆਂ ਦੀਆਂ ਹੋਈਆਂ, ਟਰੈਕਟਰਾਂ ਦੀਆਂ ਹੋਈਆਂ, ਮੋਟਰਸਾਈਕਲਾਂ ਦੀਆਂ, ਜਿਹੜੇ ਘੱਟ ਰੇਟ ਤੇ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਦੀ ਆਪਾਂ ਘਰੇਲੂ ਵੀਡੀਓ ਪਾਉਂਦੇ ਰਹਿੰਦੇ ਹਾਂ। ਤਾਂ ਕਰਕੇ ਆਪਣੇ ਚੈਨਲ ਤੇ ਤੁਸੀਂ ਬਣੇ ਰਹੋ। ਜਿਵੇਂ ਕਿ ਹੁਣ ਤੁਹਾਨੂੰ ਦੱਸ ਦਈਏ, ਬਾਕੀ ਗੱਲਾਂ ਕਰਾਂਗੇ ਬਾਅਦ ਵਿੱਚ, ਕਿ ਆਹ 14 ਮਾਡਲ ਸਵਿਫਟ ਆ, ਓਨਰ ਦੂਜੇ ਆ, ਰੇਟ ਆ 4,25,000 ਰੁਪਈਆ। ਤੇ ਬਾਕੀ ਫੁੱਲ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਾਂਗੇ ਸਾਰੀਆਂ ਗੱਡੀਆਂ ਦੇ ਰੇਟ। ਆਪਣੀ ਵੀਡੀਓ ਦਾ ਮਕਸਦ ਇਹ ਹੁੰਦਾ ਵੀ ਤੁਹਾਨੂੰ ਪਤਾ ਲੱਗ ਜੇ ਕਿੱਦਾਂ ਦੀ ਗੱਡੀ ਦੀ ਕਿੱਦਾਂ ਦੀ ਕੰਡੀਸ਼ਨ ਆ। ਹੁਣ ਜਿਹੜੀ ਇਹ ਡੀਲਰ ਭਾਈਆਂ ਕੋਲ ਗੱਡੀਆਂ ਖੜੀਆਂ ਹੁੰਦੀਆਂ ਨੇ, ਇਹ 20-25 ਹਜ਼ਾਰ ਮਾਰਜਨ ਜ਼ਿਆਦਾ ਰੱਖਿਆ ਹੁੰਦਾ, ਬਾਕੀ ਮੌਕੇ ਤੇ ਰੇਟ ਹੋ ਜਾਂਦਾ ਹੁੰਦਾ। ਜਿਵੇਂ ਸਕੋਡਾ ਖੜੀ ਆ, ਦੇਖ ਲਓ, 13 ਮਾਡਲ ਆ, ਓਨਰ ਤੀਜੇ ਆ ਇਹ, ਰੇਟ ਆ ਇਹਦਾ 4,55,000 ਰੁਪਈਆ। ਉਸ ਤੋਂ ਬਾਅਦ ਆ ਗਈ ਜੀ ਟੋਇਟਾ, ਮਾਡਲ ਆ ਇਹ 17, PB 13, Sangrur ਦਾ ਨੰਬਰ ਹੈ ਜੀ। 17 ਮਾਡਲ ਟੋਇਟਾ ਗੀ ਤੇ ਓਨਰ ਹੈ ਇਹ ਦੂਜੇ ਤੇ ਰੇਟ ਇਹਦਾ 5,65,000 ਰੁਪਈਆ। ਫੁੱਲ ਵੀਡੀਓ ਨਾਲ ਬਣੇ ਰਹੋ, ਕੱਲੀ ਕੱਲੀ ਗੱਡੀ ਦੀ ਡਿਟੇਲ ਦੇਵਾਂਗੇ, ਅੰਦਰੋਂ ਬਾਹਰੋਂ ਗੱਡੀਆਂ ਦਿਖਾਵਾਂਗੇ। ਬਾਕੀ ਆਪਣੇ ਚੈਨਲ ਨੇ ਇੰਸਟਾਗ੍ਰਾਮ ਤੇ ਆਪਾਂ ਆਫਰ ਪਾਉਂਦੇ ਹੁੰਦੇ ਆ ਹਰ ਸੰਡੇ ਨੂੰ, ਉਹ ਤੁਸੀਂ ਦੇਖਿਆ ਕਰੋ। ਆਫਰ ਦੇ ਵਿੱਚ ਘੱਟ ਰੇਟ ਦੀ ਘਰੇਲੂ ਗੱਡੀ ਇੱਕ ਅੱਧੀ ਆਪਾਂ ਜ਼ਰੂਰ ਪਾਉਂਦੇ ਹੁੰਦੇ ਆ। PB ਫੇਰ ਆ ਗਈ ਜੀ ਟੋਇਟਾ, 13 ਮਾਡਲ, ਓਨਰ ਦੂਜੇ ਆ, ਰੇਟ 2,15,000 ਰੁਪਈਆ, 2,15,000 ਰੁਪਈਆ ਰੇਟ ਆ। ਤੇ ਅੱਜ ਵੀ ਆਪਾਂ ਵੀਡੀਓ ਪਾਵਾਂਗੇ ਇੰਸਟਾਗ੍ਰਾਮ ਤੇ ਆਪਣੇ ਤੇ, ਇਹੀ ਨਾਮ ਤੇ ਇੰਸਟਾਗ੍ਰਾਮ ਆ Rasi bhaini Aala, ਤੇ ਜ਼ਰੂਰ ਫੋਲੋ ਕਰਿਓ ਤੇ ਤੁਹਾਨੂੰ ਆਫਰਾਂ ਦੇਵਾਂਗੇ। ਸ਼ੇਅਰ ਕਰਨ ਵਾਲੇ ਦਾ ਫੁੱਲ ਆਪਾਂ ਮਾਣ ਤਾਨ ਕਰਦੇ ਹੁੰਦੇ ਆ। ਲਓ ਜੀ, ਕੰਡੀਸ਼ਨ ਦੇਖ ਲਓ, ਡਸਟਨ ਆ ਗਈ ਜੀ ਕੰਡੀਸ਼ਨ ਤੁਹਾਡੇ। ਲਓ ਜੀ, ਐਵੇਂ ਆਪਾਂ ਸਾਰੀਆਂ ਗੱਡੀਆਂ, ਮੋਟਰਸਾਈਕਲ, ਕਾਰਾਂ, ਟਰੈਕਟਰ ਵਗੈਰਾ ਦੀ ਵੀਡੀਓ ਪਾਉਂਦੇ ਰਹਿੰਦੇ ਆ। ਆਪਣੇ ਚੈਨਲ ਤੇ ਤੁਸੀਂ ਬਣੇ ਰਿਹਾ ਕਰੋ। ਜੇ ਕਿਸੇ ਵੀਰ ਨੇ ਕਾਰ ਲੈਣੀ ਆ, ਘਰੇਲੂ ਕਾਰ, ਤਾਂ ਆਪਣੇ ਥੱਲੇ ਨੰਬਰ ਚੱਲੀ ਜਾਂਦਾ ਗਾ। ਪਹਿਲਾ ਨੰਬਰ ਆ ਜਿਹੜਾ ਉਹ ਆਪਣਾ, ਉਹ 'ਤੇ ਤੁਸੀਂ ਕਾਲ ਕਰਕੇ ਅਗਲੇ ਮੂਹਰਲੇ ਨੰਬਰ 'ਤੇ ਤੁਸੀਂ ਗੱਡੀ ਖਰੀਦ ਸਕਦੇ ਹੋ, ਵੇਚ ਵੀ ਸਕਦੇ ਹੋ। ਤੇ ਜੇ ਕਿਸੇ ਨੇ ਘੱਟ ਰੇਟ ਦੀ ਗੱਡੀ ਲੈਣੀ ਆ, ਉਹ ਵੀ ਮਿਲ ਜੂਗੀ। ਜੇ ਕਿਸੇ ਨੇ ਵੇਚਣੀ ਆ, ਗੱਡੀ ਚੱਲਦੀ ਆ ਚਾਹੇ ਖਰਾਬ ਆ, ਤਾਂ ਵੀ ਆਪਾਂ ਵਿਕਾ ਦਾਂਗੇ ਤੁਹਾਡੀ ਵਧੀਆ ਰੇਟ 'ਤੇ। ਆਪਣੀ ਵੀਡੀਓ ਨਾਲ ਬਣੇ ਰਿਹਾ ਕਰੋ। ਲਈ ਜੀ, i20 ਆ ਗਈ, i20 ਆ, ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਗੱਡੀ ਆ। ਮਾਡਲ ਹੈਗੀ ਆ ਜੀ ਇਹ 12, ਫਸਟ ਓਨਰ, 2,60,000 ਰੁਪਈਆ। ਉਦੋਂ ਬਾਅਦ ਆ ਗਈ ਮਿੱਤਰੋ ਵਰਨਾ। ਲਓ ਜੀ, ਵਰਨਾ ਆ ਗਈ, PB 13, Sangrur ਦਾ ਨੰਬਰ ਆ, 12 ਮਾਡਲ ਆ ਇਹ, ਦੂਜੇ ਓਨਰ ਆ, ਰੇਟ 3,65,000 ਰੁਪਈਆ। 3,65,000 ਦੀ ਵਰਨਾ ਮਿਲ ਜੂ ਤੁਹਾਨੂੰ ਦੂਜੇ ਓਨਰ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਫ ਸੁਥਰੀ ਆ, ਵਧੀਆ ਗੱਡੀ ਆ।
ਮੈਟਿੰਗ ਹੋਈ ਹੋਈ ਆ, ਸੀਟ ਕਵਰ ਨਵੇਂ ਨੇ। ਲਓ ਜੀ, ਵਰਨਾ PB 13 Sangrur ਦੀ। ਉਸ ਤੋਂ ਬਾਅਦ ਫੇਰ ਆ ਗਈ ਵਰਨਾ PB 10। PB 10 ਆ ਗਈ ਵਰਨਾ, 12 ਮਾਡਲ ਹੈ ਇਹ ਵੀ ਜੀ, 12 ਮਾਡਲ ਆ, PB 10 ਦੀ ਵਰਨਾ ਗੀ। ਰੇਟ ਆ 3,60,000 ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ, ਸਾਫ ਸੁਥਰੀ ਗੱਡੀ ਆ। ਰੇਟ 3,60,000 ਰੁਪਈਆ ਵਰਨਾ। ਇੱਕ ਗੱਲ ਫੇਰ ਤੁਹਾਨੂੰ ਦੱਸ ਦਿੰਦੇ ਆ ਵੀ ਆਪਣੇ ਚੈਨਲ ਤੇ Rasi bhaini Aala ਤੇ ਤੁਹਾਨੂੰ ਘਰੇਲੂ ਗੱਡੀਆਂ, ਮੋਟਰਸਾਈਕਲ, ਟਰੈਕਟਰ, ਟਰਾਲੀਆਂ ਅਤੇ ਹੋਰ ਵੀ ਜਿਹੜਾ ਆਪਣਾ ਸਮਾਨ ਹੁੰਦਾ ਵਰਤੋਂ 'ਚ ਆਉਣ ਵਾਲਾ, ਉਹਦੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆ ਗਈ ਡਸਟਨ, ਬਰਨਾਲੇ ਦਾ ਨੰਬਰ ਆ ਜੀ ਇਹ, 18 ਮਾਡਲ ਆ, ਫਸਟ ਓਨਰ ਆ। ਬਰਨਾਲੇ ਦੇ ਨੰਬਰ 'ਚ ਆ, 18 ਮਾਡਲ ਆ ਤੇ ਫਸਟ ਓਨਰ ਆ। ਜੇ ਕਿਸੇ ਵੀਰ ਨੇ ਆਲਟੋ, ਮਰੂਤੀ, ਵਰਨਾ, ਸਵਿਫਟ ਕੋਈ ਵੀ ਗੱਡੀ ਖਰੀਦਣੀ ਆ ਤਾਂ ਆਪਣੇ ਨੰਬਰ 'ਤੇ ਕੰਟੈਕਟ ਕਰ ਲਓ, ਘਰੇਲੂ ਗੱਡੀ ਮਿਲ ਜੂਗੀ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਗੱਡੀ। ਲਓ ਜੀ, ਇਹ ਗੱਡੀ ਪੈਟਰੋਲ ਦੀ ਆ, 2,25,000 ਇਹਦਾ ਰੇਟ ਆ। ਉਸ ਤੋਂ ਬਾਅਦ ਆ ਗਈ ਟਾਟਾ ਦੀ ਗੱਡੀ, ਸੌਰੀ ਪਹਿਲਾਂ ਆਲਟੋ ਆ ਗਈ। ਆਲਟੋ ਚੈੱਕ ਕਰ ਲਓ, ਸਾਫ ਸੁਥਰੀ ਆ, ਪੈਟਰੋਲ ਦੀ। ਲਓ ਜੀ, ਆਲਟੋ ਕੰਡੀਸ਼ਨ, 2,25,000 ਇਹਦਾ ਰੇਟ ਆ ਆਲਟੋ ਦਾ, ਇਹ ਵੀ 18 ਮਾਡਲ ਆ। ਉਸ ਤੋਂ ਬਾਅਦ ਆ ਗਈ ਟਾਟਾ ਦੀ ਜੀ, 12 ਮਾਡਲ ਦੇ ਵਿੱਚ 1,10,000 ਦੀ, ਟਾਟਾ 12 ਮਾਡਲ 1,10,000। ਉਸ ਤੋਂ ਬਾਅਦ ਆ ਗਈ ਮਿੱਤਰੋ ਆਲਟੋ। ਰੇਟ ਤੁਹਾਡੇ ਸਾਹਮਣੇ ਇਕੱਲੀ ਇਕੱਲੀ ਗੱਡੀ ਦਾ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਮਾਡਲ 11, ਰੇਟ 1,60,000 ਰੁਪਈਆ। PB 13 Sangrur ਦਾ ਨੰਬਰ ਹੈ ਜੀ, ਸਾਫ ਸੁਥਰੀ ਆ। ਉਸ ਤੋਂ ਬਾਅਦ ਫੇਰ ਆ ਗਈ ਜੀ ਵਰਨਾ। ਲਓ ਜੀ, ਵਰਨਾ ਫੇਰ ਆ ਗਈ, ਮਾਡਲ ਹੈਗੀ ਹੈ ਜੀ ਇਹ 15 ਤੇ ਰੇਟ ਆ ਗੱਡੀ ਦਾ 5,60,000 ਰੁਪਈਆ ਕੀਮਤ ਰੱਖੀ ਹੋਈ ਆ ਵਰਨਾ ਦੀ ਜੀ। ਆਪਣੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਓ। ਤੇ ਜੇ ਕਿਸੇ ਬਾਈ ਨੇ ਗੱਡੀ ਵੇਚਣੀ ਆ ਜਾਂ ਖਰੀਦਣੀ ਆ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ, ਤੁਹਾਨੂੰ ਸਹੀ ਰੇਟ 'ਤੇ ਚੰਗੀ ਚੀਜ਼ ਦਵਾਵਾਂਗੇ। ਘਰੇਲੂ ਗੱਡੀਆਂ ਖੜ੍ਹੀਆਂ ਹੋਣਗੀਆਂ, ਸਾਰੀਆਂ ਗੱਡੀਆਂ ਨਾਲ ਆਪਾਂ ਕੰਟੈਕਟ ਤੁਹਾਡਾ ਕਰਵਾ ਦਾਂਗੇ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇਗਾ। ਉਹਦੇ ਬਾਅਦ ਸਵਿਫਟ ਆ ਗਈ ਜੀ 6,25,000 ਦੀ ਜੀ, 19 ਮਾਡਲ ਆ ਇਹ, 6,25।